ਰੱਬ ਦਾ ਖੌਫ ਖਤਮ ਹੋ ਗਿਆ ਇਨਸਾਨੀਅਤ ਖਤਮ ਹੋ ਗਈ ਆ ਨਵ ਜੰਮਿਆ ਬੱਚਾ ਲੋਕੀ ਗੁਰਦੁਆਰੇ ਮੰਦਰਾਂ ਨੂੰ ਜਾ ਰਹੇ ਨੇ ਇਹ ਸਾਡੀ ਔਲਾਦ ਹੋ ਜਵੇ ਜਿਨ੍ਹਾਂ ਨੂੰ ਰੱਬ ਇਦਾਂ ਔਲਾਦ ਦਿੰਦਾ ਵਾ ਉਹ ਨਾਲੇ ਤੋ ਸੁੱਟ ਦੇ ਫਿਰਦੇ ਆ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਸੀਪੀ ਸਾਹਿਬ ਤੋਂ ਮੰਗ ਕਰਦਾ ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਜੁਡੀਆਨਾ ਦੇ ਕਿਰਪਾਲ ਨਗਰ ਦੇ ਵਿੱਚ ਬੱਚੇ ਦੀ লাশ ਮਿਲੀ ਅਦਾਜ਼ੀਏ ਕੀ ਗੰਦੇ ਨਾਲੇ ਦੇ ਵਿੱਚ ਤੈਰਦਾ ਹੋਇਆ ਬੱਚਾ ਮਿਲਿਆ ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ। ਅਦੇ ਇਲਾਕਾ ਨਿਵਾਸੀਆਂ ਦੇ ਵੱਲੋਂ ਪੁਲਿਸ ਨੂੰ ਇਸ ਸਬੰਧੀ ਸੂਚਿਤ ਕੀਤਾ ਗਿਆ ਤੇ ਬੱਚੇ ਨੂੰ ਬਾਹਰ ਕੱਢਿਆ ਗਿਆ ਤੇ ਫਿਲਹਾਲ ਮੌਰਚਰੀ ਦੇ ਵਿੱਚ ਇਸ ਬੱਚੇ ਨੂੰ ਰੱਖਿਆ ਜਾਵੇਗਾ ਅਤੇ ਇਸ ਬੱਚੇ ਦੀ ਹਾਲਤ ਹੈ ਜਿਹੜੀ ਬਹੁਤ ਜ਼ਿਆਦਾ ਬੱਤਰ ਹੈ ਜਿਹੜੀ ਦਿਖਾਈ ਦੇ ਰਹੀ ਹੈ। ਇੱਕ ਛੋਟਾ ਨਵਜੰਮਾ ਬੱਚਾ ਹੈ ਜਿਹੜਾ ਗੰਦੇ ਨਾਲੇ ਦੇ ਵਿੱਚ ਵਹਿੰਦਾ ਮਿਲਿਆ। ਇਲਾਕਾ ਨਿਵਾਸੀਆਂ ਨੇ ਪੁਲਿਸ ਨੂੰ ਸੂchna ਦਿੱਤੀ। ਪੁਲਿਸ ਨੇ ਆ ਕੇ ਮੌਕੇ ਤੇ ਬੱਚੇ ਦਾ ਰੈਸਕਿਊ ਕੀਤਾ ਤੇ ਬੱਚੇ ਦੀ ਲਾਸ਼ ਜਿਹੜੀ ਬਰਾਮਤ ਕੀਤੀ ਹੈ ਅਤੇ ਫਿਲਹਾਲ ਇਸ ਸਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਲਾਲ ਸਿੰਘ ਫੁੱਟੂ ਗਬਰਜੀ ਇਹ ਦੇਖੋ ਰੱਬ ਦਾ ਖੌਫ ਖਤਮ ਹੋ ਗਿਆ, ਇਨਸਾਨੀਅਤ ਖਤਮ ਹੋ ਗਈ ਆ। ਨਵ ਜੰਮਿਆ ਬੱਚਾ ਲੋਕੀ ਗੁਰਦੁਆਰੇ ਮੰਦਰਾਂ ਦੇ ਜਾ ਰਹੇ ਨੇ ਇਹ ਸਾਡੇ ਔਲਾਦ ਹੋ ਜਵੇ ਜਿਨ੍ਹਾਂ ਨੂੰ ਰੱਬ ਇਦਾਂ ਔਲਾਦ ਦਿੰਦਾ ਵਾ ਉਹ ਨਾਲਿਆਂ 'ਚ ਛੋੜ ਦੇ ਫਿਰਦੇ ਆ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਸੀਪੀ ਸਾਹਿਬ ਤੋਂ ਮੰਗ ਕਰਦਾ ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਜਿਹੜਾ ਇਹ ਜਾਤਾ ਪੈਂਦਾ ਹੈ ਕਿੱਥੇ ਦੇ ਨੇ ਵੀ ਇਹ ਸਾਡਾ ਕਿਰਬਾਨ ਨਗਰ ਏਰੀਆ ਪੈਂਦਾ ਜੀ ਇਹ ਗਲੀ ਨੰਬਰ 2 ਹੋਰ 3 ਦੇ ਵਿੱਚ ਆ ਜੀ ਬਿਲਕੁਲ ਨਾਲੇ ਦੇ ਨਾਲ ਆ ਜੀ ਇਹ ਪੁਲੀ ਤੋਂ ਕਿਸੇ ਦੇ ਬੱਚਾ ਛੁੱਟਿਆ ਜਾਂ ਪਿੱਛੋਂ ਬੱਚਾ ਰੁੜ ਕੇ ਆਇਆ ਵਾ ਤਾਂ ਸਵੇਰੇ ਦੇਖਿਆ ਗਿਆ ਵਾ ਤਾਂ ਸਾਡੇ ਇਨਸਾਨੀਅਤ ਦੇ ਤੌਰ ਤੇ ਸਾਡੇ ਰਾਦੇ ਜੀ ਆ ਸ਼ੇਰੂ ਜੀ ਆ ਇਹਨਾਂ ਨਾਲ ਸਾਡੇ ਵਲੰਟੀਅਰ ਦੇ ਇਹਨਾਂ ਨੇ ਰਲ ਕੇ ਸਹਿਯੋਗ ਕਰਕੇ ਇਹਨਾਂ ਨੂੰ ਅਸੀਂ ਬਾਹਰ ਕੱਢਿਆ ਮਤਲਬ ਨਾਲੇ ਚ ਤਰ ਨਾਲੇ ਜ ਨਾਲੇ ਜ ਨਾਲੇ ਔਰ ਉੱਤੇ ਕੋਈ ਕਪੜਾ ਨਹੀਂ ਸੀਗਾ ਮਤਲਬ ਬਿਨਾ ਕਪੜੇ ਬਿਨਾ ਕਪੜੇ ਤੋਂ ਬਿਨਾ ਕਪੜੇ ਤੋਂ ਕਿੰਨੀ ਇਨਸਾਨੀਅਤ ਆ ਦੇਖੋ ਮਰ ਗਈ ਆ ਮੰਦਰਾ ਜਾ ਕੇ ਨੱਕ ਰਗੜਦੇ ਬਈਓ ਲੋਕੀ ਵੀ ਸਾਡੇ ਔਲਾਦ ਹੋ ਜੇ ਉਹ ਵੀ ਮੁੰਡਾ ਕਿੱਦਾਂ ਇਦਾਂ ਦੇ ਕੰਮ ਕਰਦੇ ਨੇ ਉਦੋਂ ਕਿੱਦਾਂ ਦੀ ਕਾਰਵਾਈ ਮੰਗਦੇ ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਇਹਨਾਂ ਦਾ ਮਤਲਬ ਵੰਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਇੱਕ ਨਵ ਜੰਮਿਆ ਬੱਚਾ ਕੀ ਦੋਸ਼ੀ ਹੋਊਗਾ ਕਿਸੇ ਨੇ ਉਹਨੇ ਕੀ ਵਿਗਾੜਿਆ ਹੋਣਾ ਵਾ ਜੋ ਇਹ ਹਾਲਾਤ ਨੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨੇ ਬੋਡੀ ਮਿਲੀ ਹੈ ਕੀ ਮਾਮਲਾ ਫਿਰ ਔਲਾ ਦੇਖੋ ਪਹਿਲਾਂ ਇੱਥੇ ਮੱਲੇ ਦੇ ਮੌਤਵਾਰ ਬੰਦਿਆਂ ਨੇ ਕਾਲ ਕਰ ਲਿਆ ਇਹਨਾਂ ਨੇ ਫੋਨ ਕੀਤਾ ਸੀ ਵੀ ਡੈੱਡ ਬੋਡੀ ਬੱਚੇ ਦੀ ਪਿੱਛੋਂ ਆਈ ਹੈਗੀ ਗੱਡੇ ਦੇ ਨਾਲ ਇਹਦੇ ਡੈੱਡ ਬੋਡੀ ਕੱਢੀ ਆ ਬਾਹਰ ਨੂੰ ਆਪਾਂ ਮੌਚਲੀ 'ਚ ਭੇਜ ਰਹੇ ਹਾਂ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਕੇ ਦੇਖਦੇ ਆ ਜਿਹੜੀ ਵੀ ਕਾਰਵਾਈ ਬਣਦੀ ਆ ਆਪਾਂ ਕਰਾਂਗੇ ਸਰ ਇਲਾਕਾ ਨਿਵਾਸੀ ਇੰਝ ਕਿਤੇ ਨਾ ਕਿਤੇ ਦੱਸਦਾ ਮਾਹੌਲ ਵੀ ਆ ਤੇ ਗੁੱਸਾ ਵੀ ਆ ਸਖਤ ਕਾਰਵਾਈ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ ਜੀ ਦੇਖੋ ਬਿਲਕੁਲ ਇਹਦੇ ਵਿੱਚ ਅਸੀਂ ਮੱਲਾ ਨਿਵਾਸੀਆਂ ਦੇ ਵੀ ਆਮ ਪਬਲਿਕ ਦਾ ਵੀ ਸਹਿਯੋਗ ਲਵਾਂਗੇ ਠੀਕ ਹੈ ਜਿਹੜੀ ਵੀ ਬਣਦੀ ਕਾਰਵਾਈ ਆਪਾਂ ਸਖਤ ਕਰਵਾਈ ਕਰਾਂਗੇ ਇਹ 25 ਦੀ ਉਮਰ ਦੀ ਗੱਲ ਕਰੀ ਕਿੰਨੇ ਕੁ ਲੱਗਦੀ ਹੈ ਬੱਚਾ ਨਰਜਮਾ ਬੱਚਾ ਠੀਕ ਹੈ ਮਤਲਬ ਇਹ ਆ ਵੀ ਉਹਦੀ ਬਾਡੀ ਕੰਪਲੀਟ ਹੈ ਇਹ ਨਰਜਮਾ ਬੱਚਾ ਹੈਗਾ ਦੇਖੋ ਇਹ ਦੰਦੋਸ਼ੀ ਨੂੰ ਫੜ ਕੇ ਜਿਹੜੀ ਵੀ ਆਪਣੀ ਕਾਰਵਾਈ ਕਰਾਂਗੇ ਲੋਕਾ ਲੁਧਿਆਣਾ ਲਾਈਵ ਲਈ ਵਿਸ਼ਾਲ ਕਪੂਰ ਦੀ ਰਿਪੋਰਟ